ਪਾਰਟੀ ਜਿੰਦਾਬਾਦ।
श्री अटल बिहारी वाजपेयी अमर रहे।
अमर रहे, अमर रहे।
श्री अटल बिहारी वाजपेयी अमर रहे।
अमर रहे, अमर रहे।
भारत माता की भारत माता की
जय। जय।
ਅੱਜ ਸਾਡੇ ਬਹੁਤ ਹੀ ਸ਼ਰਧੇ ਔਰ ਭਾਰਤੀ ਜਨਤਾ ਪਾਰਟੀ ਦੇ ਫਾਊਂਡਰ ਮੈਂਬਰ ਔਰ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਪਰਮ ਸ਼ਰਧੇ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੀ ਜਯੰਤੀ ਹੈ ਔਰ ਉਹਨਾਂ ਦਾ ਜਨਮ ਦਿਨ ਹੈ ਅੱਜ। ਸਭ ਤੋਂ ਪਹਿਲਾਂ ਤਾਂ ਦੇਸ਼ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ। ਅਟਲ ਜੀ ਇੱਕ ਇਹੋ ਜਿਹੇ ਇਨਸਾਨ ਹੋਏ ਆ, ਪ੍ਰਧਾਨ ਮੰਤਰੀ ਹੋਏ ਆ, ਜਿਨ੍ਹਾਂ ਦੇ ਸਾਰੇ ਦੁਨੀਆ ਦੇ ਵਿੱਚ ਫੋਲੋਅਰ ਆ। ਸਾਰੀ ਦੁਨੀਆ ਕੀ, ਹਿੰਦੁਸਤਾਨ ਦੇ ਵਿੱਚ ਵੀ ਜਿਹੜਾ ਹਰ ਵਰਗ ਉਹਨਾਂ ਨੂੰ ਚਾਹੁੰਦਾ ਔਰ ਬਹੁਤ ਹੀ ਤਰੱਕੀ ਦੇ ਕੰਮ, ਉਹਨਾਂ ਨੇ ਸਾਨੂੰ ਪਰਮਾਣੂ ਸ਼ਕਤੀ ਬਣਾਇਆ ਔਰ ਬਹੁਤ ਕੰਮ ਕੀਤੇ ਇਹੋ ਜਿਹੇ, ਬਹੁਤ ਹਿਰਦੇ ਵਿਦਾਰਕ ਜਿਹੜੇ ਉਹ ਕਵੀ ਵੀ ਸੀਗੇ। ਸੋ ਇਸ ਲਈ ਅਸੀਂ ਅੱਜ ਸਾਰੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਆ, ਵਰਕਰ ਸਾਹਿਬਾਨ ਆ, ਇਕੱਠੇ ਹੋਏ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ। ਔਰ ਉਹਨਾਂ ਤੋਂ ਅਸੀਂ ਹਰ ਸਾਲ ਕੀ ਹਰ ਵੇਲੇ ਪ੍ਰੇਰਨਾ ਲੈਂਦੇ ਆ ਕਿ ਸਾਨੂੰ ਉਹਨਾਂ ਦੇ ਰਸਤੇ ਤੇ ਚੱਲਣ ਦੀ ਸ਼ਕਤੀ ਮਿਲੇ ਔਰ ਪ੍ਰਮਾਤਮਾ ਜਦ ਤੱਕ ਸੂਰਜ ਚਾਂਦ ਰਹੂਗਾ, ਅਟਲ ਜੀ ਦਾ ਨਾਮ ਤਾਂ ਰਹਿਣਾ ਹੀ ਰਹਿਣਾ ਆ। ਸੋ ਇਹੀ ਸਾਡਾ ਉਹਨਾਂ ਦੇ ਪ੍ਰਤੀ ਸ਼ਰਧਾ ਭਾਵ ਆ। ਭਾਰਤ ਮਾਤਾ ਕੀ ਜੈ।
ਪੂਜਨੀਯ ਅਟਲ ਬਿਹਾਰੀ ਵਾਜਪਾਈ ਜੀ, ਸਾਡੇ ਪ੍ਰਧਾਨ ਮੰਤਰੀ, ਜਿਨ੍ਹਾਂ ਦਾ ਅੱਜ ਜਨਮ ਦਿਨ ਆ ਔਰ ਬੰਗਾ ਦੇ ਵਿੱਚ ਸਾਡੀ ਪੂਰੀ ਕਾਰਿਆਕਰਤਾ ਅੱਜ ਉਹਨਾਂ ਦਾ ਦਿਨ ਜਿਹੜਾ ਆ ਉਹ ਮਨਾਇਆ ਔਰ ਸ਼ਰਧਾ ਦੇ ਫੁੱਲ ਭੇਟ ਕੀਤੇ। ਅਟਲ ਬਿਹਾਰੀ ਵਾਜਪਾਈ ਜੀ ਅਮਰ ਆ, ਅਮਰ ਹੀ ਰਹਿਣਗੇ। ਅੱਜ ਜਿੰਨੇ ਵੀ ਕਾਰਿਆਕਰਤਾ ਆ ਔਰ ਸਾਰੇ ਅਟਲ ਆ, ਕਿਉਂਕਿ ਅਟਲ ਦੀ ਪ੍ਰੇਰਨਾ ਦੇ ਨਾਲ ਹੀ ਜਿਹੜੀ ਸਾਡੀ ਅੱਜ ਸੈਂਟਰ ਸਰਕਾਰ ਚੱਲ ਰਹੀ ਆ, ਉਹਨਾਂ ਦੀ ਦੇਣ ਆ, ਕਿਉਂਕਿ ਉਹਨਾਂ ਦਾ ਸੁਪਨਾ ਜਿਹੜਾ ਆ ਉਹ ਪੂਰਾ ਹੋਇਆ ਔਰ ਬੱਚੇ ਬੱਚੇ ਦੇ ਵਿੱਚ ਅਟਲ ਆ ਔਰ ਰਹੇਗਾ। ਭਾਰਤ ਮਾਤਾ ਕੀ ਜੈ।
ਸ਼੍ਰੀ ਅਟਲ ਬਿਹਾਰੀ ਵਾਜਪਾਈ, ਸਾਡੇ ਪੂਰਵ ਪ੍ਰਧਾਨ ਮੰਤਰੀ, ਅੱਜ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਅਟਲ ਬਿਹਾਰੀ ਵਾਜਪਾਈ ਔਰ ਉਹਨਾਂ ਦੀ ਟੀਮ, ਜੋ ਕਿ ਜਦ ਤੋਂ ਭਾਰਤੀ ਜਨਤਾ ਪਾਰਟੀ ਜਾਂ ਭਾਰਤੀ ਜਨਸੰਘ ਹੋਂਦ 'ਚ ਆਈ, ਉਦੋਂ ਦੇ ਉਹ ਮੈਂਬਰ ਸੀਗੇ। ਔਰ ਜਦੋਂ ਲੱਗਦਾ ਸੀਗਾ ਵੀ ਕਦੀ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਊਗੀ ਕਿ ਨਹੀਂ ਆਊਗੀ, ਉਸ ਵੇਲੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇੱਕ ਦਿਨ ਸੂਰਜ ਨਿਕਲੇਗਾ ਔਰ ਕਮਲ ਖਿਲੇਗਾ। ਅੱਜ ਪੂਰੇ ਦੇਸ਼ ਦੇ ਵਿੱਚ ਕੀ, ਪੂਰੀ ਦੁਨੀਆ ਦੇ ਵਿੱਚ ਕਮਲ ਖਿਲਿਆ ਆ। ਇਹ ਉਹਨਾਂ ਦਾ ਜਿਹੜਾ ਰੱਬੀ ਰੂਪ ਸੀ, ਉਹਦਾ ਆਸ਼ੀਰਵਾਦ ਆ। ਤੇ ਅਸੀਂ ਅੱਜ ਦੇ ਦਿਨ ਤੇ ਉੱਤੇ ਉਹਨਾਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਸ਼ਰਧਾਂਜਲੀ ਦਿੰਦੇ ਆ ਔਰ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਸਾਨੂੰ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦਾ ਜਿਹੜਾ ਬਲ ਬਖਸ਼ੇ ਔਰ ਉਹਨਾਂ ਦੇ ਜਿਹੜੇ ਸੁਪਨੇ ਆ, ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਉਹਨੂੰ ਪੂਰਾ ਕਰ ਸਕੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇਜਪਾਲ ਜੀ, ਵਿੱਚ ਕਮਲ ਦਾ ਫੁੱਲ ਖਿਲੇ ਔਰ ਕਮਲ ਦੀ ਸਰਕਾਰ ਆਵੇ, ਤੇ 2024 ਲਈ ਕਿੱਦਾਂ ਦੇਖਦੇ ਹੋ?
2024 ਦੇ ਵਿੱਚ ਭਾਰੀ ਬਹੁਮਤ ਦੇ ਨਾਲ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੁਬਾਰਾ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ ਔਰ ਉਸ ਤੋਂ ਬਾਅਦ ਇਸ ਦੇਸ਼ ਦੇ ਵਿੱਚ ਜਿਹੜਾ ਵਿਪਕਸ਼ ਆ, ਜਿਹੜੇ ਅੱਜ ਇਕੱਠੇ ਹੋਏ ਫਿਰਦੇ ਆ, ਉਹਨਾਂ ਦਾ ਨਾਂ ਨਿਸ਼ਾਨ ਨਹੀਂ ਰਹਿਣਾ ਔਰ ਇੰਨੇ ਜਣੇ ਇਕੱਠੇ ਹੋ ਕੇ ਵੀ ਉਹ ਮੋਦੀ ਜੀ ਨੂੰ ਹਰਾ ਨਹੀਂ ਪਾਊਗੇ। ਮੋਦੀ ਜੀ ਫਿਰ ਪ੍ਰਧਾਨ ਮੰਤਰੀ ਬਣੂਗੇ ਔਰ ਵਿਪਕਸ਼ ਕਈ ਪਾਰਟੀਆਂ ਇਸ ਦੇਸ਼ ਦੇ ਵਿੱਚੋਂ ਇਸ ਇਲੈਕਸ਼ਨ ਤੋਂ ਬਾਅਦ ਖਤਮ ਹੋ ਜਾਊਗੀਆਂ।
ਮੰਡਲ ਪ੍ਰਧਾਨ ਜੀ।
ਅੱਜ ਅਸੀਂ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦਾ ਜਨਮ ਦਿਵਸ ਮਨਾਉਣ ਲਈ ਬੰਗਾ ਮੰਡਲ ਇਕੱਤਰਤ ਹੋਇਆ ਹੈ। ਹਰ ਮੰਡਲ ਦੇ ਵਰਕਰ ਨੇ ਆਪਣੇ ਸ਼ਰਧਾ ਦੇ ਫੁੱਲ ਉਹਨਾਂ ਨੂੰ ਚਰਨਾਂ ਦੇ ਵਿੱਚ ਭੇਂਟ ਕੀਤੇ। ਅਟਲ ਬਿਹਾਰੀ ਵਾਜਪਾਈ ਜੀ ਇੱਕ ਐਸੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਕਿਹਾ ਵੀ ਮੈਂ ਸਾਫ਼ ਰਾਜਨੀਤੀ ਦਾ ਨੇਤਾ ਹਾਂ ਔਰ ਰਾਜਨੀਤੀ ਵਿੱਚ ਉਹਨਾਂ ਦੇ ਗੁਣ ਸਿਰਫ ਭਾਰਤੀ ਜਨਤਾ ਪਾਰਟੀ ਹੀ ਨਹੀਂ, ਬਾਕੀ ਪਾਰਟੀਆਂ ਵੀ ਉਹਨਾਂ ਦੇ ਗੁਣ ਅਪਣਾ ਰਹੀਆਂ ਨੇ। ਔਰ ਵਾਜਪਾਈ ਜੀ ਜਿਨ੍ਹਾਂ ਦਾ ਪੂਰੇ ਵਿਸ਼ਵ ਦੇ ਵਿੱਚ ਨਾਮ ਹੈ ਔਰ ਉਹਨਾਂ ਨੇ ਰਾਜਨੀਤਿਕ ਜੀਵਨ ਦੇ ਵਿੱਚ ਨਾ ਕੋਈ ਰਾਜਨੀਤਿਕ ਲਾਭ ਲਿਆ ਔਰ ਆਪਣੇ ਅੰਤਿਮ ਸਮੇਂ ਵੀ ਪਾਰਟੀ ਦੇ ਕੰਮਾਂ ਦੇ ਵਿੱਚ ਹੀ ਸਮਾਂ ਨਿਕਾਲਿਆ। ਮੈਂ ਉਹਨਾਂ ਦੇ ਚਰਨਾਂ ਵਿੱਚ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਅਤੇ ਉਹਨਾਂ ਦੀ ਦੱਸੇ ਹੋਏ ਮਾਰਗਾਂ ਤੇ ਚੱਲਦੇ ਹੋਏ ਅਸੀਂ ਪਬਲਿਕ ਦੀ ਸੇਵਾ ਕਰਦੇ ਰਹਾਂਗੇ। ਜੈ ਸ਼੍ਰੀ ਰਾਮ।